ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ranjodh singh depot holder Kubbe ਆ। ਆਪਾਂ ਇਸ ਟਾਈਮ ਖੜੇ ਹਾਂ ਬੋਰੀਆਂ ਬਸਤੀ ਦੇ ਵਿੱਚ ਅਤਰ ਸਿੰਘ ਵਾਲੇ, ਤੇ ਮੈਂ ਜਿਹੜਾ ਰੌਲਾ ਪਾ ਰਿਹਾ ਪਿਛਲੇ ਸਾਲ ਤੋਂ ਵੀ ਜਿਹੜੇ ਇਹ ਮਤਲਬ ਜਿਹੜੇ ਮਤਲਬ ਇਹਨਾਂ ਦੇ ਚਹੇਤੇ ਨੇ ਜਾਂ ਇਹਨਾਂ ਦੇ ਟਾਊਟ ਨੇ ਦਫ਼ਤਰ ਮਹਿਕਮੇ ਵਾਲਿਆਂ ਦੇ, ਉਹ ਮੋਟੀ ਕਣਕ ਖਾ ਰਹੇ ਨੇ। ਤੇ ਮੇਰੀ ਮੇਰੇ ਪਿੰਡ ਦੇ ਵਿੱਚ ਸਾਰੇ ਜੀਆਂ ਦੇ ਮਤਲਬ ਕਿ ਨਾਂ ਕੱਟਦੇ ਇਹਨਾਂ ਨੇ, ਜਿਹੜੇ ਇਹਨਾਂ ਦੇ ਬਾਹਲੇ ਨੇੜੇ ਨੇ। ਮੈਂ ਮਤਲਬ ਇਹਨਾਂ ਦੇ ਇਹ ਮੈਂ ਚੋਰੀ ਇਹਨਾਂ ਦੀ ਇਹੀ ਫੜਨੀ ਸੀ। ਝਾੜੂ ਪਾਰਟੀ ਵਾਲੇ ਕੁਛ ਮੇਰੇ ਨਾਲ ਮਤਲਬ ਈਰਖਾ ਰੱਖ ਰਹੇ ਨੇ। ਮੈਂ ਉਹਨੂੰ ਇਹ ਕਿਹਾ ਸੀ, ਭਰਾਵੋ ਮੈਨੂੰ ਤਾਂ ਕੋਈ ਚੱਕਰ ਨਹੀਂ, ਕਣਕ ਚਾਹੇ ਤੁਸੀਂ ਆਪਦੇ ਘਰੇ ਰਖਾ ਰਖਾ ਕੇ ਵੰਡ ਲਓ, ਮੈਂ ਵੰਡ ਦੂੰਗਾ, ਪਰ ਜਿਹੜੇ ਇਹ ਘੜੰਮ ਚੌਧਰੀ ਆਉਂਦੇ ਨੇਗੇ ਮਾਨਾ ਪਿੰਡੀ ਤੋਂ, ਕਾਲੇ ਕਿਆਂ ਤੋਂ, ਇਹ ਬੰਦੇ ਕਣਕ ਗਰੀਬਾਂ ਦੀ ਕਣਕ ਖਾ ਰਹੇ ਨੇ। ਬੂਟਾ ਦੱਸ ਰਿਹਾ ਵੀ ਆਹ ਬੰਦੇ ਨੂੰ ਇੰਨੇ ਕਣਕ ਦੇਣੀ ਆ। ਹੁਣ ਆਹ ਭੈਣ ਆਪਣੀ, ਆਹ ਬਾਈ ਆਪਣਾ, ਇਹਨਾਂ ਦੀ ਕਣਕ ਪਿਛਲੇ ਮਹੀਨੇ ਕੱਟੀ। ਪਿਛਲੇ ਮਹੀਨੇ ਸਰਕਾਰ ਨੇ, ਪੰਜਾਬ ਸਰਕਾਰ ਨੇ ਦੋ ਮਹੀਨੇ ਦੀ ਕਣਕ ਭੇਜੀ ਹੈ ਜੀ, ਇੱਕ ਮੈਂਬਰ ਦੀ ਦਸ ਕਿਲੋ। ਹੁਣ ਆਪਾਂ ਇਹਨਾਂ ਦੇ ਮੂੰਹੋਂ ਸੁਣਾਂਗੇ ਵੀ ਤੁਹਾਡੀ ਕਿੰਨੇ ਦੀ ਪਰਚੀ ਕੱਟੀ ਹੈ ਬਾਈ ਤੁਹਾਡੀ ਕਣਕ ਦੀ?
ਵੀਰ ਜੀ, ਉਹਨਾਂ ਨੇ ਨਾ ਪੱਚੀ ਪੰਜਾਹ ਕਿਲੋ ਦੀ ਸਾਡੀ ਪਰਚੀ ਕੱਟੀ ਸੀਗੀ। ਉਹਨਾਂ ਨੂੰ ਕਹਿੰਦੇ ਵੀ ਦੁਬਾਰੇ ਪੱਚੀ ਕਿਲੋ ਕਣਕ ਨੂੰ ਤੁਹਾਨੂੰ ਦੁਬਾਰੇ ਦੇਵਾਂਗੇ।
ਹਾਂਜੀ,
ਉਹਨਾਂ ਨੇ ਪੱਚੀ ਕਿਲੋ ਹੀ ਕਣਕ ਦਿੱਤੀ ਹੈ ਸਾਨੂੰ, ਫਿਰ ਦੁਬਾਰੇ ਪੱਚੀ ਕਿਲੋ ਕਣਕ ਦਿੱਤੀ ਨਹੀਂ ਸਾਨੂੰ ਉਹਨਾਂ ਨੇ।
ਠੀਕ ਹੈ, ਠੀਕ ਹੈ। ਤੁਸੀਂ ਕਿੰਨੇ ਮੈਂਬਰ ਹੋ ਤੁਸੀਂ?
ਅਸੀਂ ਪੰਜ ਮੈਂਬਰ ਆ ਘਰ ਦੇ, ਪੰਜ ਮੈਂਬਰਾਂ ਦੇ ਆਧਾਰ ਕਾਰਡ ਬਣੇ ਹੋਏ ਆ ਸਾਡੇ ਸਾਰਿਆਂ ਦੇ।
ਸਾਡੀ ਲਾਭ ਉੱਗੋ ਨੂੰ ਬੇਨਤੀ ਆ, ਐਮਐਲਏ ਸਾਡੇ ਮੌਜੂਦਾ ਐਮਐਲਏ ਸਾਹਿਬ ਨੇ, ਉਹ ਭਰਾਵਾ ਪਾਰਟੀ ਪੂਲਟੀ ਬਾਰੀ ਇੱਕ ਸਾਈਡ ਤੇ ਕਰਦੇ, ਤੁਸੀਂ ਆਹ ਗਰੀਬਾਂ ਦੀ ਜਿਹੜੀ ਕਣਕ ਮਿਲਦੀ ਆ, ਸਰਕਾਰ ਨੇ ਦੋ ਮਹੀਨੇ ਕਣਕ ਦਿੱਤੀ ਹੈ ਜੀ, ਇੱਕ ਮੈਂਬਰ ਨੂੰ ਪੰਜ ਕਿਲੋ, ਤਾਂ ਦਸ ਕਿਲੋ ਬਣਦੇ ਦੋ ਮਹੀਨੇ ਦੀ ਕਣਕ। ਤਾਂ ਇਨ ਇਸ ਪਰਿਵਾਰ ਨੂੰ ਪੰਜਾਹ ਕਿਲੋ ਕਣਕ ਬਣਦੀ ਸੀ, ਪੱਚੀ ਕਿਲੋ ਦੇ ਕੇ ਬਾਗੀ, ਕਹਿੰਦੇ ਪੱਚੀ ਕਿਲੋ ਫੇਰ ਦੇਵਾਂਗੇ। ਹਾਲ ਤੱਕ ਇਹਨਾਂ ਨੂੰ ਕਣਕ ਪੱਚੀ ਕਿਲੋ ਮਿਲੀ ਨਹੀਂ ਹੈਗੀ।
ਮਿਲੀ ਨਹੀਂ, ਨਹੀਂ ਮਿਲੀ।
ਤਾਂ ਇਸ ਪਰਿਵਾਰ ਦੇ ਇਹਨਾਂ ਦਾ ਮਤਲਬ ਸਾਰੇ ਜਿਹੜੇ ਮੌਜੂਦਾ ਮੈਂਬਰ ਸਾਹਿਬ ਖੜੇ ਨੇ, ਇਹਨਾਂ ਦੀ ਮਤਲਬ ਬੇਨਤੀ ਹੈ ਸਰਕਾਰ ਨੂੰ ਵੀ ਕਣਕ ਇਹਨੂੰ ਦਵਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।